Mour mandi ਤੋਂ ਆ ਲੱਗਿਆ ਝੋਟੀ ਦਿਖਾਉਣ ਤੁਹਾਨੂੰ। ਝੋਟੀ ਕਾਦੀ ਆ ਨਾ, ਟਰੱਕ ਕੇ ਲੱਗਿਆ ਦਿਖਾਉਣ। ਇਹਦੀ ਬਾਡੀ ਬੂਡੀ ਦੇ ਮਾਰਦੇ ਸੱਜਣਾ, ਐਨ ਸਮਾਰ ਕੇ ਕੈਮਰਾ ਥਣ ਥੁਣ ਦਿਖਾ ਦੇ ਇਹਦਾ ਤੇ ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ। ਉਹੀ ਗੱਲ ਆ, ਜੇ ਮੈਂ ਕਹਿਦਾ ਨਾ ਇੱਕ ਡਬਲ ਬੈੱਡ ਜਿੱਡੀ ਝੋਟੀ ਆ ਬਾਈ, ਇੱਕ ਤਾਂ ਹੁੰਦੀ ਆ, ਕਹਿਦਾ ਹੁੰਦਾ ਮੈਂ ਤੁਹਾਨੂੰ ਵੀ ਦਮਾਨ ਬੈੱਡ ਜਿੱਡੀ, ਪਰ ਆਹ ਝੋਟੀ ਸੱਜਣੋ ਹੈਗੀ ਆ ਡਬਲ ਬੈੱਡ ਜਿੱਡੀ ਆ ਬਾਈ।
ਹਾਂਜੀ, ਧਨੌਲਾ
ਡਬਲ ਬੈੱਡ ਨਾ ਇਹਦੇ ਉੱਤੇ ਚਾਹੇ ਤੁਸੀਂ ਡਾਹ ਲਿਓ ਬਾਈ, ਉਹ ਗੱਲਬਾਤ ਆ।
ਕਿਹੜਾ ਬਾਦਰਾ
ਅਗਲੇ ਬੰਨੋਂ ਲੇਵਾ ਲੂਵਾ ਦਿਖਾ ਦੇ ਤਰਸ ਤੇ ਉੱਤੇ ਤੋਂ ਨਾ ਸੱਜਣਾ ਇਹਦੀ ਬਾਡੀ ਬੂਡੀ ਵੀ ਦਿਖਾ ਦੇ ਬਾਈ ਐਨ ਸਮਾਰ ਕੇ।
ਧਨੌਲਾ ਲਿਆ ਜੀ ਆਪਣੀ ਬਾਦਰਾ ਲਿਆ ਜੀ, ਉਹਦਾ ਭਾਈਆਂ ਵਾਂਗੂ ਵਿਚਾਰੇ ਨਾਲ।
ਬਾਕੀ ਜੇ ਰੰਗ ਰੁੰਗ ਦੀ ਗੱਲ ਕਰ ਲਈਏ, ਰੰਗ ਰੁੰਗ ਵੀ ਐਨ ਹੈਗਾ ਜੈਡ ਬਲੈਕ ਰੰਗ ਆ, ਜਾਤ ਕੁਆਲਿਟੀ ਸੱਜਣੋ ਬਾਲੀ ਆ। ਤੇ ਆਜੋ ਲਾਣੇਦਾਰ ਨਾਲ ਕਰਦੇ ਆ ਗੱਲ।
ਮੁੱਲ ਤਾਂ ਸਾਢੇ ਤਿੰਨ ਕਰਤਾ।
ਬਾਪੂ ਜੀ ਇਧਰਲੇ ਬੰਨੇ ਨੂੰ ਆ,
ਆਏ ਨਾ ਕਰਕੇ ਡਰਾ।
ਹਾਂਜੀ,
ਉਧਰਲੇ ਬੰਨੇ ਹੋ ਕੇ ਬਣਾ ਦੇ, ਹੁਣ ਧੁੱਪ ਜੀ ਪਊਗੀ ਉਧਰ, ਉਧਰ ਹੋ ਜਾ ਪਰਲੇ ਪਾਸੇ। ਲੈ ਬਾਪੂ ਨਾਮ ਦੱਸ ਦਿਓ ਆਪਣਾ ਕੀ ਆ?
ਦਰਸ਼ਨ ਸਿੰਘ ਆ ਜੀ, ਧਨੌਲਾ ਜੀ।
ਦਰਸ਼ਨ ਸਿੰਘ। ਪਿੰਡ ਕਿਹੜਾ ਜੀ? ਪਿੰਡ ਧਨੌਲਾ। ਵਪਾਰ ਦਾ ਕੰਮ ਆ ਨਾ, ਕਿੰਨਾ ਕੁ ਪੁਰਾਣਾ?
ਹਾਂਜੀ ਹਾਂ, ਬਹੁਤ ਪੁਰਾਣਾ ਹੈ, ਤੀਜੀ, ਹਾਂ ਜੀ ਹਾਂ, ਤੀਜੀ ਪੀੜ੍ਹੀ ਹੋ ਗਈ।
ਸਦੀਆਂ ਹੋ ਗਿਆ। ਲੈ ਸੱਜਣੋ ਅੱਜ ਮੈਂ ਤੁਹਾਨੂੰ ਜ਼ਿਆਦਾਤਰ ਵਪਾਰੀ ਐਕਸਪੀਰੀਅੰਸ ਵਾਲੇ ਮਿਲਾਉਂਗਾ ਤੇ ਮਿਲਾਉਂਗਾ ਵੀ ਐਨ ਜਿਹੜਾ ਨੂੰ ਬਈ ਹੋ ਗਏ ਵੀਹ ਵੀਹ ਸਾਲ ਕੰਮ ਕਰਦਿਆਂ ਨੂੰ, ਕਿਉਂਕਿ ਤਜਰਬਾ ਇਹਨਾਂ ਦੀ ਵੀ ਕੋਈ ਚੀਜ਼ ਹੁੰਦੀ ਆ ਜੀ, ਹਨਾ।
ਹਾਂਜੀ,
ਇਹ ਝੋਟੀ ਦੀ ਕੀ ਡਿਟੇਲ ਆ? ਆਹ ਝੋਟੀ ਆ ਜਿਹੜੀ ਵੱਡੇ ਪੁੱਠੇ ਵਾਲੀ ਤੋਰੀ ਆਪਾਂ ਨੇ ਨਾ।
ਇਹਦਾ ਮੁੱਲ ਤਾਂ ਸਾਢੇ ਤਿੰਨ ਕਰਦਾ।
ਸੂਆ ਕਿਹੜਾ ਇਹਦਾ?
ਸੂਆ ਇਹਦਾ ਦੂਜੇ ਚਾਰ ਦੰਦ ਆ ਜੀ ਇਹਦੇ,
ਮੂੰਹੋਂ ਚਾਰ ਦੰਦ।
ਚਾਰ ਦੰਦ ਆ, ਪਤਲਾ ਦੰਦ ਦੇਖ ਲਾ, ਚਾਰ ਚਾਰ ਦੰਦ ਹੀ ਹੈ,
ਭਲਾ ਸੱਜਣੋ ਮੂੰਹੋਂ ਚਾਰ ਦੰਦ ਆ, ਝੋਟੀ ਤੇ ਮਾਰਦੇ ਬਾਈ ਕੈਮਰਾ ਦੁਬਾਰੇ ਫੇਰ ਐ ਨੂੰ ਤੋਰ ਦੇ ਬਾਈ, ਐ ਨੂੰ ਲੰਬੀ ਗੱਲਬਾਤ ਚੱਲਦੀ ਰਹੂਗੀ।
ਪਤਲਾ ਹਾਂ ਦੰਦ ਉਹਦੇ।
ਤੇ ਮੂੰਹੋਂ ਚਾਰ ਦੰਦ ਆ ਜਿਹੜੀ ਮੇਨ ਗੱਲ ਆ। ਤੇ ਬਾਡੀ ਬੂਡੀ ਬਾਈ ਚਾਰ ਦੰਦ ਦੇ ਹਿਸਾਬ ਨਾਲ ਬਾਹਲੀ ਜ਼ਿਆਦੇ ਆ ਝੋਟੀ ਦੀ, ਜਿੰਨੀ ਤਾਰੀਫ ਕਰਦਾ ਉਨੀ ਘੱਟ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਤਾਂ ਤੀਜਾ ਦਿਨ ਹੈ।
ਤੀਜਾ ਦਿਨ ਸੂਈ ਨੂੰ। ਨਾਲ ਇਹਦੇ ਝੋਟਾ ਮੈਂ ਕਹਿੰਦਾ ਹੈ, ਨਾਲ ਇਹਦੇ ਸੱਜਣੋਂ ਝੋਟਾ।
ਹਾਂ ਕੱਟਾ ਜੀ।
ਦੁੱਧ ਕਿੰਨਾ ਕੁ ਰੈਡੀ ਆ?
ਦੁੱਧ ਤਾਂ ਹੁਣ ਹੈਗਾ ਪੰਦਰਾਂ ਸੋਲਾਂ ਕਿਲੋ ਜੀ। ਅਸਲ ਮੇਰਾ ਦੁੱਧ ਤਾਂ ਕਰਮਾਂ ਦਾ ਹੁੰਦਾ ਹੈ, ਆਪਾਂ ਐਵੇਂ ਵੀਹ ਤੀਹ ਕਹੀ ਜਾਈ।
ਨਾ ਉਹ ਗੱਲ ਤੁਹਾਡੀ ਜਮਾ ਜਾਇਜ਼ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ।
ਹਾਂ ਹਾਂ
ਐਡੀ ਝੋਟੀ ਥੱਲੇ ਨਾਲ ਅਗਲਾ ਕਹਿੰਦਾ ਮੇਰੀ ਥੱਲੇ ਵੀਹ ਆ, ਮੇਰੀ ਥੱਲੇ ਪੱਚੀ ਆ।
ਹਾਂ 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 ਦੁੱਧ, ਹਾਂ ਹਾਂ ਹਾਂ
ਵੀ ਤੁਸੀਂ ਹਾਲ ਫਿਲਹਾਲ ਦਾ ਦੱਸ ਰਹੇ ਵੀ ਪੰਦਰਾਂ ਕਿਲੋ ਇਹਦੇ ਥੱਲੇ ਹੁਣ, ਵੀ ਪੰਦਰਾਂ ਸੋਲਾਂ ਕਿਲੋ ਬੋਲਾ ਰੈਡੀ ਦਾ।
ਹਾਂ ਪੰਦਰਾਂ ਸੋਲਾਂ ਕਿਲੋ ਬਹੁਤ ਹੈ ਜੀ। ਹਾਂਜੀ ਹਾਂ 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 ਰੇਟ ਤਾਂ ਸਾਢੇ ਤਿੰਨ ਲੱਖ ਰੁਪਏ।
ਰੇਟ ਪੰਦਰਾਂ ਸੋਲਾਂ ਕਿਲੋ ਵਾਲੀ ਦਾ ਰੇਟ ਬਾਪੂ ਇਹਦਾ ਕਿੰਨੇ ਦੀ ਵੇਚਣ ਦੀ ਝਾਕ ਆਪਣੀ ਅੰਦਰ ਅੰਦਰੋਂ?
ਵੇਚਣ ਦੀ ਤਾਂ ਮਾੜਾ ਮੋਟਾ ਜਦੋਂ ਕੋਈ ਘੋਲ ਹੋਊ ਉਦੋਂ ਪਤਾ ਲੱਗੂ।
ਅੱਛਾ ਵੀ ਜਦੋਂ ਜੱਫਾ ਪੈ ਗਿਆ ਉਦੋਂ ਹੋ ਜੂ ਹੋ ਜੂ ਫੈਸਲਾ, ਜਦੋਂ ਪੈ ਗਿਆ ਜੱਫਾ ਵੀ ਕਿੰਨੇ ਦੀ ਆ?
ਹਾਂ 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 ਜੀ ਹਾਂ ਹਾਂ ਜੀ ਹਾਂ।
ਢਾਈ ਦੀ ਝਾਕ।
ਨਾ ਦੇਖੀ ਜਾਊ, ਹਲੇ ਕੋਈ ਪਤਾ ਹੀ ਨਹੀਂ ਕਿਸਮਤ ਦਾ ਪਤਾ।
ਅੱਛਾ ਹਾਲੇ ਕੋਈ ਪਤਾ ਨਹੀਂ। ਆ ਆ ਝੋਟੀ ਵੀ ਆਪਣੀ ਆ?
ਇਹ ਆਏ ਬਾਈਆਂ ਨੇ
ਅੱਛਾ ਇਹ ਆਪਣੀ ਆ। ਹੋਰ ਕਿਹੜੀ ਝੋਟੀ ਲੈ ਕੇ ਆਏ ਆਪਾਂ?
ਬਸ ਆਪਾਂ ਕਾ ਟੀਕਾ ਗੱਬਣ ਹੈ।
ਇੱਕ ਆ ਗੱਬਣ ਝੋਟੀ ਆ।
ਹਾਂ ਹਾਂ ਹਾਂ
ਆ ਝੋਟੀ ਵੀ ਤੋੜ ਦੇ ਬਾਈ ਉਹਨੂੰ ਬੰਨ ਕੇ, ਆ ਗੱਬਣ ਝੋਟੀ ਵੀ ਤੋੜ ਦੇ, ਇਹ ਤੇ ਵੀ ਤਰਸ ਮਾਰਦੇ ਕੈਮਰਾ। ਅਗਲੇ ਬੰਨਿਓ ਬਾਈ ਲੇਵਾ ਲੂਵਾ ਇਹਦਾ ਵੀ ਦਿਖਾ ਦੇ, ਕਿਉਂਕਿ ਸੱਜਣਾ ਥੋੜੀ ਜਿਹੀ ਇਸ ਏਰੀਏ ਦੇ ਵਿੱਚ ਭੀੜ ਜ਼ਰੂਰ ਆ ਜਿਹੜੇ ਬੰਨੇ ਮੈਂ ਵੀਡੀਓ ਬਣਾਉਣ ਲੱਗ ਰਿਹਾ, ਕਿਉਂਕਿ ਇੱਧਰ ਜਾਨਵਰ ਮੈਂ ਉਹੀ ਗੱਲ ਤੁਹਾਨੂੰ ਪਹਿਲਾਂ ਦੱਸਿਆ ਵੀ ਸਿਰਾ ਕੁਆਲਿਟੀ ਦੇ ਜਾਨਵਰ ਨੇ ਇਸ ਏਰੀਏ ਦੇ ਵਿੱਚ। ਤੋੜ ਦਿਆਂ ਇਹਨੂੰ। ਲੈ ਲੇਵਾ ਲੂਵਾ ਇਹਦਾ ਵੀ ਦਿਖਾ ਦੇ, ਉੱਪਰ ਤੋਂ ਬਾਡੀ ਬੂਡੀ ਦਿਖਾ ਦੇ। ਝੋਟੀਆਂ ਤਾਂ ਉਹੀ ਗੱਲ ਆ ਵੀ ਬਾਈ ਕੋਲੇ ਸਿਰਾ ਕੁਆਲਿਟੀਆਂ ਨੇ, ਦਿਖਾਈ ਬਚ ਕੇ ਮੜਾ ਆ ਇੱਥੋਂ ਚਲਾ ਦੇ। ਲੈ ਝੋਟੀ ਹੈਗੀ ਆ ਸੱਜਣੋ ਗੱਬਣ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜਿਹੜੇ ਏਰੀਏ ਦੇ ਵਿੱਚ ਹੁਣ ਵੀਡੀਓ ਲੱਗਿਆ ਬਣਾਉਣ, ਇਸ ਏਰੀਏ ਦੇ ਵਿੱਚ ਬਾਈ ਜਾਨਵਰ ਐਨ ਫਿਰਦੇ ਨੇ ਸਿਰਾ ਕੁਆਲਿਟੀ ਦੇ, ਭੀੜ ਵੀ ਸਾਰੀ ਮੰਡੀ ਨਾਲੋਂ ਇਧਰਲੇ ਬੰਨੇ ਜ਼ਿਆਦੇ ਲੱਗੀ ਹੋਈ ਆ।
ਮੋੜ ਲਿਆ।
ਡਿਟੇਲ ਇਹਦੀ ਵੀ ਲਾਣੇਦਾਰ ਨੂੰ ਪੁੱਛਦੇ ਆ। ਆਜ ਬਾਪੂ ਇਧਰ ਨੂੰ ਆ।
ਇਹਦਾ ਗੱਬਣ ਹੈ ਯਾਰ, ਗੱਬਣ ਹੈ ਸੂਈ, ਇਹ ਤੀਜਾ ਸੂਈ।
ਅੱਛਾ ਇਹ ਗੱਬਣਾ ਕਿਹੜਾ ਸੂਆ ਸੂਗੀ? ਇਹ ਤੀਜਾ ਸੂਗੀ।
ਹਾਂਜੀ
ਅੱਛਾ, ਥਣ ਥਣਾਉਟੇ ਨੂੰ ਵੀ ਬਾਹਲਾ ਬਾਕਮਾਲ ਲੱਗਿਆ ਜੀ।
ਹਾਂ ਹਾਂ, ਗੱਭਣ ਆਇਆ ਤਾਂ ਅਰੇ ਲੇਵਾ ਨੇ ਬਣਾਉਣਾ ਸੂ।
ਬਾਡੀ ਬੂ ਨਾ ਬਾਡੀ ਬੂਡੀ ਦੀ ਚੰਗੀ ਆ। ਜਾਨਵਰ ਆਪਣੇ ਹੈਗੇ ਨੇ ਸ਼ੋਅ ਪੀਸ ਵਾਲੇ ਜਾਨਵਰ।
ਹਾਂ, ਬਹੁਤ ਚੰਗੀ ਹੈ।
ਕਿੰਨੇ ਕਿੰਨੇ ਕੁ ਦਿਨ ਕੱਢੂਗੀ ਇਹ?
ਦਿਨ ਕੱਢ ਜੂ ਪੰਜ ਚਾਰ ਜੀ, ਪੰਜ ਸੱਤ।
ਅੱਛਾ, ਪੰਜ ਸੱਤ ਦਿਨ ਇਹ ਕੱਢੂਗੀ ਹਜੇ।
ਹਾਂ ਜੀ ਹਾਂ।
ਇਹਦਾ ਕੀ ਰਿਕਾਰਡ ਦੱਸਿਆ ਦੁੱਧ ਆਪਾਂ ਜਿੱਥੋਂ ਖਰੀਦੀ ਆ?
ਇਹਦਾ ਦੁੱਧ ਮਾਲਕ ਦਾ ਕਹੀਂ ਦਾ ਅਠਾਰਾਂ ਉੱਨੀ ਕਿਲੋ, ਤੁਹਾਨੂੰ ਦੱਸਿਆ ਵੀ ਦੁੱਧ ਆਪਾਂ ਤਾਂ ਮੰਨਦੇ ਨਹੀਂ, ਦੁੱਧ ਪੱਤਾ ਕਰ ਆਪਾਂ ਕਹਿੰਦੇ ਦੇ ਦੂਗੀ, ਕੀ ਪਤਾ ਵੀ ਇਹ ਬਾਈ ਵੀ ਦੇ ਦੇ, ਘੱਟ ਵੀ ਦੇ ਦੇ, ਵੀਹ ਪੰਦਰਾਂ ਦੇ ਰਹੇ।
ਆਪਣਾ ਆਪਣਾ ਤਜਰਬਾ ਕੀ ਕਹਿੰਦਾ ਵੀ ਕਿੰਨਾ ਕੁ ਪਾ ਸਕਦੀ ਹੈ? ਠੀਕ ਹੈ ਗੱਲ।
ਦੁੱਧ ਤਾਂ ਅਗਲੇ ਦੀ ਕਿਸਮਤ ਹੈ।
ਰੇਟ ਇਹਦਾ ਜੀ?
ਇਹਦਾ ਰੇਟ ਮਾਨੇ ਦੋ ਪਚਾਸੀ।
ਅੱਛਾ, ਇਹਦਾ ਦੋ ਪਚਾਸੀ ਮੰਗਦੇ ਆ ਤੇ ਇਹ ਆਪਾਂ ਕਿੰਨੇ ਦੀ ਛੱਡ ਦਾਂਗੇ?
ਦੇਖੋ ਜੀ, ਇਹਦੇ ਪਤਾ ਲੱਗੂਗਾ ਮੌਕੇ ਤੇ, ਉਹ ਤਾਂ ਛੱਡਣ ਦਾ ਤਾਂ।
ਅੱਛਾ ਜੀ, ਨੰਬਰ ਬੋਲ ਦਿਓ ਆਪਣਾ।
ਛਿਹੱਤਰ ਨੌ ਸੌ ਇਕਾਹਠ ਛਿਹੱਤਰ ਨੌ ਸੌ ਇਕਾਹਠ ਸਤਾਰਾਂ ਤਿੰਨ ਸਤਾਰਾਂ ਛਿਹੱਤਰ ਨੌ ਸੌ ਇਕਾਹਠ ਸਤਾਰਾਂ ਤਿੰਨ ਸਤਾਰਾਂ।
ਉਧਰ ਮੂੰਹ ਕਰਕੇ। ਹਾਂਜੀ, ਇੱਕ ਵਾਰੀ ਫਿਰ ਬੋਲੋ। ਜੇ ਆਪਾਂ ਗੱਲ ਕਰ ਲਈਏ, ਘਰੇ ਆਪਣੇ ਕਿੰਨੇ ਕੁ ਜਾਨਵਰ ਅਵੇਲੇਬਲ ਹੁੰਦੇ?
ਜਾਨਵਰ ਤਾਂ ਹੈਗੇ ਮੇਰੇ ਕੋਲ ਪੰਜਾਹ ਕੁ ਮਹੀਆਂ ਰੱਖੀਆਂ ਹੋਈਆਂ।
ਨਹੀਂ, ਵਪਾਰ ਦੀ ਲੈਣ ਤੇ।
ਵਪਾਰ ਆ ਜਿਹੜਾ ਪੰਜ ਸੱਤ ਹੀ ਲੈ ਕੇ ਆਉਂਦੇ।
ਅੱਛਾ, ਪੰਜ ਸੱਤ ਆਪਣੇ ਘਰੇ ਹਰ ਵਕਤ, ਮੇਰਾ ਖਿਆਲ ਆ ਵੀ ਲੱਖ ਡੇਢ ਲੱਖ ਤੋਂ ਲੱਗ ਦੋ ਤਿੰਨ ਲੱਖ ਤੱਕ ਦੇ ਜਾਨਵਰ ਹੁੰਦੇ ਨੇ।
ਹਾਂ ਹਾਂ ਰਹਿੰਦੇ। ਹਾਂ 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 ਹੈਗੇ।
ਧਨੌਲੇ ਕਿਹੜੇ ਪਾਸੇ ਰਹਿੰਦੇ ਆਪਾਂ?
ਆਪਣੇ ਧਨੌਲਾ ਜਮੰਦਾ ਪਿੰਡੀ ਹੈ।
ਜਮੰਦਾ ਪਿੰਡੀ 'ਚ।
ਹਾਂ
ਲੈ ਸੱਜਣੋ, ਬਾਪੂ ਰਹਿੰਦਾ ਧਨੌਲੇ ਜਮੰਦਾ ਪਿੰਡੀ 'ਚ। ਜਾਨਵਰ ਤੁਹਾਨੂੰ ਮਿਲਣਗੇ, ਐਨ ਸਿਰਾ ਕੁਆਲਿਟੀ ਦੇ ਜਾਨਵਰ ਮਿਲਣਗੇ ਤੁਹਾਨੂੰ ਬਾਈ ਲਵੇ। ਜਦੋਂ ਮਰਜ਼ੀ ਬਾਈ ਨੇ ਜਿਹੜਾ ਨੰਬਰ ਦੱਸਿਆ ਉਹ ਤੇ ਸੰਪਰਕ ਤੁਸੀਂ ਕਰ ਸਕਦੇ ਹੋ ਤੇ ਬਾਕੀ ਹੋਰ ਵੀ ਜਾਨਵਰ ਦਿਖਾਵਾਂਗੇ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਲੈ ਸੱਜਣੋ, ਇੱਕ ਲੱਗਿਆ ਬਾਈ ਬੂਰੀ ਝੋਟੀ ਦਿਖਾਉਣ ਆਪਾਂ। ਬੂਰੀ ਝੋਟੀ ਕਿਉਂਕਿ ਥਣ ਥਣਾਉਣ ਬੜਾ ਚੰਗਾ ਲੱਗਿਆ ਤੇ ਬਾਡੀ ਬੂਡੀ ਚੰਗੀ ਦੀ, ਲੰਗੇ ਜਾਂਦੇ ਨੇ ਬਾਈ ਕੋਲ ਦੀ ਚੀਜ਼ ਲੱਗੀ ਬਾਹਲੀ ਚੰਗੀ ਬਾ ਕਮਾ ਲਿਆ ਬਾਈ ਵਾਲਾ। ਸੱਜਣੋ, ਵਿਖਾ ਦਾ ਮੈਂ ਗੱਲ ਕਰਨਾ, ਜ਼ਿਆਦਾ ਵਪਾਰੀ ਵਰਗ ਦੇ ਜਾਨਵਰ ਹੁੰਦੇ ਨੇ, ਕਿਉਂਕਿ ਯਾਰ ਹੁੰਦੇ ਵੀ ਨਾ ਬਾਈ ਸਿਰਾ ਕੁਆਲਿਟੀ ਦੇ ਜਾਨਵਰ ਨੇ, ਚੰਗੇ ਜਾਨਵਰ ਨੇ। ਬੂਰੀਆਂ ਤੁਹਾਨੂੰ ਪਤਾ ਅੱਜ ਕੱਲ ਯਾਰ ਬੂਰੀਆਂ ਦੀ ਗਿਣਤੀ ਬਹੁਤ ਘੱਟ ਆ, ਰੇਅਰ ਬੂਰੀਆਂ ਮਿਲਦੀਆਂ, ਪਰ ਇਹ ਬੂਰੀ ਨਾ ਹੈਗੀ ਆ ਵੀ ਪੰਜੇ ਕੱਕਿਆਂ ਦੀ ਪੂਰੀ ਆ ਸੱਜਣੋ।
ਆਓ ਗੱਜ ਵੱਜ ਕੇ ਆਪਾਂ ਸਾਂਝ ਸਾਂਝੀ ਲਾਈਏ ਵਾਧੂ ਦੇ ਦਰਸ਼ਨ ਜੀ। ਸਿੱਧੀ ਤੌਰ ਤੇ
ਥਣ ਥੁਣ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਐਨ ਪੂਰੇ ਚੰਗੇ ਸਟਰਕਚਰ ਦੀ ਆ, ਹੈਗੀ ਵੀ ਚੰਗੀ ਕੁਆਲਿਟੀ ਦੀ ਆ, ਪੰਜ ਸਟਾਰ ਝੋਟੀ ਆ। ਤੇ ਉਹਨਾਂ ਲਿਆ ਤਰਸ ਕੈਮਰਾ ਆ ਜਾ, ਬਾਈ ਨਾਲ ਕਰਾਉਣੇ ਆ ਗੱਲਬਾਤ। ਹੋਰ ਬਾਈ ਜੀ, ਨਾਮ ਦੱਸੋ ਜੀ।
ਨਾਮ ਮਣੀ ਸਿੰਘ ਆ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਜੀ।
ਮਨੀ ਸਿੰਘ, ਕਿਹੜਾ ਪਿੰਡ ਹੈ? ਪਿੰਡ ਚੌਕ, ਜ਼ਿਲ੍ਹਾ ਬਠਿੰਡਾ। ਕੰਮ ਵਪਾਰ ਦਾ ਕਿੰਨਾ ਕੁ ਪੁਰਾਣਾ ਕੰਮ ਆ ਵਪਾਰ ਦਾ?
ਹਾਂਜੀ, ਸਾਡੇ ਹੋ ਗਏ ਜੀ ਛੱਬੀ ਸਤਾਈ ਸਾਲ ਲਗਾਤਾਰ, ਤਿੰਨ ਪੀੜ੍ਹੀਆਂ ਦਾ।
ਅੱਛਾ, ਪੁਰਾਣਾ ਕੰਮ ਆ। ਅੱਛਾ ਯਾਰ, ਮੇਰਾ ਖਿਆਲ ਆ ਮੈਚ ਦਾ ਸੌਦਾ ਵੀ ਚੱਲ ਰਿਹਾ ਯਾਰ ਇਹਦਾ ਹਨਾ, ਖਾਸੇ ਟਾਈਮ ਦਾ ਇਹ ਰੜਿਆ ਪਿਆ ਇਹ ਮੈਚ ਦਾ।
ਹਾਂਜੀ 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 ਹਾਂ,
ਕੀ ਬਣਦਾ, ਹੋ ਗਿਆ ਸੌਦਾ ਹੁਣ?
ਸੌਦਾ ਬਸ ਹੋਇਆ ਵਰਗਾ ਜੀ।
ਅੱਛਾ, ਹੋ ਹੀ ਜਾਂਦਾ।
ਹਾਂਜੀ, ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਚੁਰਾਸੀ ਇਕਵੰਜਾ।
ਨੰਬਰ ਬੋਲਦੇ ਆਪਣਾ। ਇਹ ਮੈਂ ਤਾਂ ਮੇਰਾ ਖਿਆਲ ਆ ਹੋ ਜੇ ਉਰੀ ਹਨਾ, ਉਰੀ ਵਿਕ ਜੇ।
ਹਾਂਜੀ,
ਤੇ ਹੋਰ ਘਰੇ ਕਿੰਨੀਆਂ ਕੁ ਹੁੰਦੀਆਂ?
ਹੈਗੀਆਂ ਜੀ ਮੈਂ ਛੇ ਸੱਤ ਜੀ,
ਕਿੰਨੀਆਂ ਤੋਂ ਕਿੰਨੇ ਤੋਂ ਕਿੰਨੇ ਰੇਟ ਵਾਲੀਆਂ?
ਲੱਖ ਤੋਂ ਲੈ ਕੇ ਡੇਢ ਲੱਖ ਤੱਕ ਆ ਜੀ।
ਦੁੱਧ ਕਿੰਨਾ ਕੁ?
ਦੁੱਧ ਦੇਣਗੇ ਵੀਹ ਵੀਹ ਕਿਲੋ, ਅਠਾਰਾਂ ਅਠਾਰਾਂ ਜੀ
ਉਹ ਵੀਹ ਕਿਲੋ ਕਹਿ ਯਾਰ ਹਰੇਕ ਹੀ ਦਿੰਦਾ ਉਹ ਵੀਹ ਕਿਲੋ ਬਾਈ।
ਦੇਣਗੇ ਜੀ ਬੰਦੇ ਚਾਰ ਚਾਰ ਦਿਨ ਚੁੱਕ ਲਿਆਉਣਗੇ।
ਹਾਂ, ਹੋ ਵੀ ਹੋ ਵੀ ਹੋ ਵੀ ਖਾਸਾ ਜਾਂਦਾ ਹਨਾ, ਵੀਹ ਕਿਲੋ ਡਰਮ ਭਰ ਜਾਂਦਾ ਜਿਹੜਾ ਵੀਹ ਕਿਲੋ ਚੋਣੇ, ਇਹੀ ਗੱਲ ਨਹੀਂ।
ਹਾਂਜੀ ਹਾਂਜੀ, ਮੈਸਾਂ ਬਹੁਤ ਚੰਗੀਆਂ ਜੀ, ਗੱਭਣਾ ਜੀ ਹਲੇ।
ਅੱਛਾ, ਗੱਬਣਾ ਕੱਚੀਆਂ ਨੇ ਹਲੇ ਹੈ।
ਹਾਂਜੀ ਹਾਂਜੀ,
ਅੱਛਾ, ਲੈ ਸੌਦਾ ਚੱਲੀ ਜਾਂਦਾ ਤਰਸ, ਸੌਦੇ ਤੇ ਵੀ ਮਾਰਦੀ ਕੈਮਰਾ ਇੱਧਰ ਸੱਜਣ ਕਰੀ ਜਾਂਦੇ ਨੇ ਸਲਾਹ।
ਮਾਲਕ ਨੇ ਅਠਾਰਾਂ ਕਿਲੋ ਦੀ ਓਟ ਦਿੱਤੀ ਹੈ ਜੀ ਇਹਦੇ।
ਇਹ ਮੈਂ ਦੀ ਅੱਛਾ ਮਾਗਰ ਕੱਟੀ ਆ, ਤੀਜਾ ਸੂਆ, ਬਾਡੀ ਬੂਡੀ ਟੌਪ ਕਲਾਸ ਆ ਜਮਾ।
ਹਾਂ, ਮੰਗਰ ਕੱਟੀ ਹੈ ਜੀ, ਤੀਜਾ ਸੂਆ। ਹਾਂਜੀ,
ਲੈ ਤਾਂ ਉਹ ਤਾਂ ਇੱਕ ਵਾਰੀ ਕੈਮਰਾ ਹੋਰ ਮਾਰਦੇ, ਥਣ ਥੁਣ ਦਿਖਾ ਦੇ ਮੱਝ ਦਾ। ਉਹੀ ਗੱਲ ਆ ਵੀ ਮੱਝ ਦਾ ਸੱਜਣੋਂ ਲੇਖਾ ਨਹੀਂ ਹੈਗਾ ਕਿਸੇ ਪੱਖ ਤੋਂ ਵੀ। ਤੇ ਮੇਨ ਗੱਲ ਆ ਜਿਹੜੀ ਮਾਂਗਰ ਬੂਰੀ ਇਹਦੇ ਕੱਟੀ ਆ।
ਬੂਰੀ ਕੱਟੀ ਹੈ ਜੀ, ਟੀਕੇ ਦੀ ਪਿਓਰ।
ਅੱਛਾ, ਉਹ ਬੂਰਿਆਂ ਦਾ ਵੀ ਟੀਕਾ ਆਉਂਦਾ ਕੋਈ?
ਹਾਂਜੀ।
ਅੱਛਾ ਯਾਰ, ਉਹ ਇੱਕ ਗੱਲ ਆ ਸੱਜਣੋ, ਜੇ ਇਹਦੇ ਤੁਸੀਂ ਮੋਹਰਾ ਨਸਲ ਦਾ ਟੀਕਾ ਲਵਾ ਦੋਗੇ, ਬੱਚਾ ਮੋਹਰਾ ਦਾ ਵੀ ਪਾ ਦੂਗੀ, ਨੀਲੀ ਦਾ ਲਵਾ ਦੋਗੇ ਨੀਲੀ ਰਾਵੀ ਦਾ ਵੀ ਪਾ ਦੂਗੀ।
ਮਾਲਕ ਨੇ ਅਠਾਰਾਂ ਕਿਲੋ ਦੀ ਸਹੀ ਦਿੱਤੀ ਹੈ ਜੀ, ਦੂਜੇ ਸੂਏ ਦਾ ਅਠਾਰਾਂ ਕਿਲੋ ਚੋਇਆ।
ਡਬਲ ਸ਼ੇਡ ਚੀਜ਼ ਆ। ਉੱਤੇ ਤੋਂ ਬਣਾਵਟ ਦਿਖਾ ਦੇ ਸੱਜਣਾ, ਐਨ ਸਮਾਰ ਕੇ ਆਹ ਚੀਜ਼ ਦਿਖਾ ਦੇ ਇਹਦੀ। ਬਾਡੀ ਬੂਡੀ ਦੀ ਪੂਰੀ ਚੜਾਈ ਬਾਡੀ ਦੀ ਆ ਉੱਤੇ ਤੋਂ, ਤੇ ਥਣ ਥੁਣ ਵੀ ਐਨ ਹੈਗੇ ਨੇ ਸਿਰਾ ਕੁਆਲਿਟੀ ਦੇ। ਤੇ ਬੱਚੇ ਦੇ ਕੈਮਰਾ ਵੀ ਮਾਰਦੇ, ਨਾਲ ਇਹਦੇ ਹੈਗੀ ਆ ਬੂਰੀ ਕੱਟੀ। ਇੱਕ ਵਾਰੀ ਹੋਰ ਤੋਰ ਦੇ ਯਾਰ, ਇਹਨੂੰ ਦਿਖਾ ਦਈਏ ਸਮਾਰ ਕੇ, ਰਹਿ ਨਾ ਜਾਵੇ ਕਿਸੇ ਪੱਖ ਤੋਂ। ਇਧਰਲੇ ਬੰਨੇ ਚਲਾ ਦੀ ਬਾਈ।
ਵੀਡੀਓ ਤੇ ਨੰਬਰ ਪਾਤਾ, ਚਾਰ ਦਿਨ ਪੂਰੀ ਆਈ ਆ।
ਤੇ ਬਾਕੀ ਸੱਜਣੋ ਇਹ ਮੈਂ ਦਾ ਸੌਦਾ ਚੱਲੀ ਵੀ ਜਾਂਦਾ ਮੰਡੀ ਦੇ ਵਿੱਚ। ਤੋਰ ਦੇ ਤੋਰ ਦੇ ਥੋੜੀ ਜਿਹੀ ਹੋਰ। ਲੈ ਸੱਜਣੋ, Mour mandi ਤੇ ਪਸ਼ੂਆਂ ਦੇ ਵੀਡੀਓ ਤਾਂ ਆਪਾਂ ਤੁਹਾਨੂੰ ਪਤਾ ਅਕਸਰੇ ਕਵਰ ਕਰਦੇ ਰਹਿੰਦੇ ਆ ਬਾਈ।
चलन।
ਅੱਜ ਨਾ ਬਾਈ ਦਾ ਕੰਮ ਹੈਗਾ ਦਲਾਲੀ ਦਾ, ਸਰਪੰਚ ਦੇ ਨਾਂ ਨਾਲ ਇਹ ਸੱਜਣ ਬਾਈ ਮਸ਼ਹੂਰ ਆ। ਬਾਕੀ ਤਰਸੇ ਦਾ ਲੁੱਕ ਵੀ ਦਿਖਾ ਦੀ ਯਾਰ ਬਾਈ ਦੀ, ਜੌਣੇ ਮੋੜ ਵਾਲੀ ਲੁੱਕ ਆ ਸੱਜਣੋ ਜੇ ਮੈਂ ਗੱਲ ਕਰਦਾ, ਕਿਉਂਕਿ ਮੁੱਛ ਮੱਛ ਵੀ ਐਨ ਰੱਖਦਾ ਬਾਈ, ਐਨ ਹਾਰ ਸ਼ਿੰਗਾਰ ਤੇ ਖੁੰਡਾ ਖਾਂਡਾ ਚੰਗਾ।
हाँ, तो लुक बढ़िया है, ढंग से। खैर तो ठीक ठीक
ਉਹੀ ਗੱਲ ਆ ਵੀ ਫੋਨ ਵੀ ਦੋ ਤਿੰਨ ਰੱਖਦਾ ਤੇ ਪੂਰਾ ਜੈਂਟਲਮੈਨ ਬਣ ਕੇ ਰਹਿਣਾ ਮੰਡੀ ਜੇ ਮੈਂ ਗੱਲ ਕਰ ਲਾਂ।
हाँ।
ਨਾਮ ਦੱਸ ਦਿਓ ਆਪਣਾ ਸੱਜਣਾ ਨੂੰ।
ਬਾਈ ਮੇਰਾ ਨਾਮ ਮਨਜੀਤ ਸਿੰਘ ਹੈ, ਪਿੰਡ ਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਨੌ ਸੌ ਉਨੱਤੀ।
ਪਹਿਲਾਂ ਇਹ ਦੱਸ ਦੇ ਵੀ ਖਾਣਾ ਕੀ ਆ।
ਖਾਈ ਕੋਈ ਤਾਂ ਫੀਮ ਹੀ ਖਾਣੀ ਪੈਂਦੀ ਹੈ ਤੇ ਫਿਰ ਤੈਨੂੰ ਅੱਲਾ ਐ ਤਾਂ ਫਿਰ ਮੁਸ਼ਕਲ।
ਹੈ? ਅੱਛਾ, ਮੋਟੀ ਖਾ ਕੇ ਤੁਰਨਾ ਪੈਂਦਾ ਕਰੋ ਹਨਾ।
ਹਾਂ, ਇਹ ਥੋੜੀ ਐ ਕਿੱਥੇ ਦਵਾਈ ਦੇ।
ਐ ਮਾਲ, ਓਏ ਐ ਮਾਲ ਸੱਜਣੋਂ ਦਵਾਇਆ ਵੀ ਨਹੀਂ ਜਾਂਦਾ
ਹੁਣ ਢਾਈ ਲੱਖ ਮੰਗੀ ਜਾਂਦਾ ਸੀ ਆ, ਮੈਂ ਲੈ ਕੇ ਦਿੱਤੀ ਇਹਨਾਂ ਨੂੰ ਇੱਕ ਪੰਤਾਲੀ ਦੀ।
ਹੈ। ਅੱਛਾ,
ਤੇ ਮੱਥਾ ਇਹਨਾਂ ਮਾਰਨਾ ਮਿੱਤਰਾ, ਫਿਰ ਆ ਜਾਂਦਾ ਕਿਸੇ ਗੱਲ ਨਾਲ ਹੀ ਦਿੱਤੀ ਜਾਂਦੀ ਆ।
ਇਹ ਖਾਸਾ ਥੱਲੇ ਲਿਆਂਦਾ ਬੰਦਾ ਢਾਈ ਲੱਖ ਵਾਲਾ।
ਹਾਂ, ਢਾਈ ਮੰਗਦਾ ਸੀ, ਇਹ ਪੂਰੀ ਮੰਡੀ 'ਚ ਪਤਾ ਇਸ ਗੱਲ ਦਾ।
ਉਹਦਾ ਮੈਂ ਕਹਿੰਦਾ ਫਿਰ ਇੱਕ ਲੱਖ ਪੰਜ ਹਜ਼ਾਰ ਥੱਲੇ ਲਿਆਂਦਾ ਬਈ, ਖਾਦੀ ਦਾ ਮੁੱਲ ਮੁੜਿਆ, ਖਾਦੀ ਦਾ ਮੁੱਲ ਮੁੜਿਆ।
ਉਹਦਾ ਹੁਣ ਸਾਰਿਆਂ ਦੇ ਸਾਹਮਣੇ ਆ ਉਹਦਾ। ਬਾਕੀ ਹਾਂ, ਇਹਨਾਂ ਨੂੰ ਦਵਾਏ, ਇਹ ਇਹਨਾਂ ਨੂੰ ਪੁੱਛ ਵੀ ਕਿੰਨੇ ਖੁਸ਼ ਨੇ।
ਆਹ ਸੱਜਣਾ ਨੂੰ ਦਵਾਇਆ ਮਾਲ। ਆ ਇਧਰਲੇ ਪਾਸੇ ਆ ਜਾ, ਆਇਆ ਉਰੇ ਆ ਜਾ, ਇਸ ਤਰਫ ਆ ਜਾ। ਨਾਮ ਬਤਾ ਦੇ ਕੀ ਹੈ?
राकेश बरेड़ा।
ਰਾਕੇਸ਼।
हाँ, पचोर एमपी।
ਕੌਣ ਗਾਮ ਕੌਣ ਸਾ? ਐਮਪੀ ਚ ਆਏ ਹੋ।
हाँ,
ਕਿੰਨੇ ਕੁ ਸਾਲ ਹੋ ਗਏ ਸਰਪੰਚ ਲਵੇ ਆਉਂਦਿਆਂ ਨੂੰ?
अभी दोस्ती हुई थी वहीं पे ही, फेसबुक पे, व्हाट्सएप पे।
ਅੱਛਾ ਅੱਛਾ, ਨਵੀਂ ਨਵੀਂ ਦੋਸਤੀ ਆ।
हाँ, नवी नवी।
ਤੰਗ ਤਾਂ ਨਹੀਂ ਕਰਦਾ ਮੰਡੀ ਜਾ ਕੇ?
नहीं नहीं, तंग नहीं करे, बहुत बढ़िया।
ਪੈਸੇ ਪੂਸੇ ਐ ਵਧੀਆ ਆਦਮੀ ਆ।
अरे बहुत बढ़िया आदमी है। हाँ, बहुत बढ़िया है।
ਉਹ ਕਈ ਵਾਰੀ ਦਲਾਲ ਕਹਿੰਦੇ ਕਹਿੰਦੇ ਵੀ ਪੰਜ ਦਸ ਹਜ਼ਾਰ ਰੁਪਏ ਬੱਦੇ ਲਾ ਦੇਣੇ, ਉਹ ਕੰਮ ਤਾਂ ਨਹੀਂ ਕਰਦਾ?
आ, नहीं नहीं लगाए, नहीं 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 कर, बहुत चंगा।
ਚੰਗਾ ਬੰਦਾ ਹੈ, ਪੱਕੀ ਗੱਲ ਹੈ।
हाँ, पक्की।
ਕਿੰਨੀਆਂ ਮੈਸਾਂ ਦਵਾਈਆਂ ਅੱਜ?
नहीं नहीं, सही साठ है, मतलब आदमी सही साठ है।
ਅੱਛਾ, ਆਦਮੀ ਸਹੀ ਆ। ਭੈਂਸ ਕਿਤਨੀ ਦਲਾਈ ਆ?
पांच।
ਪੰਜ ਭੈਂਸਾਂ ਦਲਾਈਆਂ ਨੇ।
हाँ,
ਉਹ ਬੰਨ ਵੀ ਮੈਂ ਕਹਿੰਦਾ ਟਿੱਬੇ ਦੀ ਲਈਆਂ ਲਿਆ ਕੇ ਹਨਾ,
ਹਾਂ, ਟਿੱਬੇ ਦੇ ਉੱਤੇ ਪਾਣੀ ਚੜਾਉਣੇ ਆ ਜੀ, ਟਿੱਬੇ ਦੇ।
ਹੈ ਉਹ ਟਿੱਬਿਆਂ ਤੇ ਪਾਣੀ ਚਾੜਦਾ ਸਰਪੰਚ ਓਏ।
ਹਾਂ,
मतलब
ਨੰਬਰ ਬੋਲ ਦੇ ਸਰਪੰਚ ਤੇਰਾ ਨੰਬਰ।
ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਨੌ ਸੌ ਉਨੱਤੀ।
ਜੇ ਬਾਹਰ ਦੇ ਕਿਸੇ ਵੀ ਸੱਜਣ ਨੇ ਯਾਰ ਮੈਸਾਂ ਲੈਣੀਆਂ ਨੇ, ਸਰਪੰਚ ਨਾਲ ਸੰਪਰਕ ਕਰ ਸਕਦੇ ਨੇ।
ਜਦੋਂ ਮਰਜੀ ਬਾਈ ਜੀ ਆਓ, ਠੀਕ ਆ। ਰਹਿਣ ਦੀ ਸਹੂਲਤ ਜੇ ਪਿੰਡਾਂ 'ਚ ਵੀ ਆਉਂਗੇ ਵੀ ਕਰਨੇ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ।
ਹਾਂਜੀ,
ਚਾਹੇ ਦਸ ਪੰਦਰਾਂ ਬੰਦਿਆਂ ਰਹਿਣ ਦੀ ਸਹੂਲਤ ਸਾਰਿਆਂ ਕੁਛ ਮਿਲੂਗੀ। ਇੱਕ ਨੰਬਰ ਹੋਰ ਮੇਰਾ ਅਠਾਸੀ ਸੰਤਾਲੀ ਛਪੰਜਾ ਸਤਵੰਜਾ ਚੌਂਤੀ।
ਪਰ ਰਹਿਣ ਦੀ ਸਹੂਲਤ ਤਾਂ ਠੀਕ ਆ, ਰੋਟੀ ਪਾਣੀ ਵੀ ਮਿਲ ਜੂਗਾ।
ਹਾਂਜੀ,
ਜਿਹੜੇ ਸੱਜਣ ਪਊਆ ਆਪਰੇਟ ਕਰਦੇ ਨੇ ਬਾਈ, ਉਹਨਾਂ ਦਾ
ਉਹ ਵੀ ਮਿਲੂ, ਉਹ ਉਹ ਵੀ
वो भी मिलेगा।
ਵੀ ਮਿਲੂਗਾ।
ਮਿਲੂ। ਉਹ ਆ
ਜਿਹੜੇ ਬੰਦੇ ਫਿਰ ਫੀਮ ਫੂਮ ਖਾਂਦੇ ਨੇ ਜਿਹੜੇ ਬੰਦੇ ਫਿਰ ਹੈ, ਬਸ ਮਿੱਤਰਾਂ ਦੀ ਗੱਡੀ ਵਿੱਚ ਸਾਰੀਆਂ ਸਹੂਲਤਾਂ ਨੇ, ਸਾਰੀਆਂ ਸਹੂਲਤਾਂ ਮਿਲਣਗੀਆਂ ਸਰਪੰਚ ਲਵੇ।
ਯਾਰ ਕੀ ਦੱਸਾਂ ਤੁਹਾਨੂੰ, ਸਾਰੀਆਂ ਸਹੂਲਤਾਂ ਸਾਰੀਆਂ ਸਹੂਲਤਾਂ। ਦੇਖੋ ਭਰਾਵਾਂ ਦਾ ਪਿਆਰ ਆ ਤੇ ਇਹ ਗੱਲ ਨਹੀਂ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ, ਜੇ ਕੋਈ ਪੈਸੇ ਵੀ ਘੱਟ ਵੱਧ ਨੇ ਆਪਾਂ ਕੋਲੋਂ ਦਿੰਦੇ ਆ, ਇਹ ਨਹੀਂ ਹੈ ਵੀ ਐਵੇਂ ਨਹੀਂ ਮੁੱਛਾਂ ਕੁੰਡੀਆਂ ਕਰੀ ਫਿਰਦੇ, ਕਿਸੇ ਨੂੰ ਪੰਜ ਰੁਪਏ ਵੀ ਨਹੀਂ ਕਹੋ ਕੀਤੇ, ਜੇ ਘੱਟ ਗਏ ਇਹਨਾਂ ਕੋਲ ਘੱਟ ਗਏ ਕੋਲੋਂ ਕੋਲੋਂ ਨੇ ਪੂਰੀ ਮੰਡੀ ਚ ਇੱਕ ਰੁਪਏ ਦੀ ਨਹੀਂ ਲੈਣੀ।
ਹਾਂ, ਅੱਛਾ ਅੱਛਾ, ਜੇ ਅਰਜ ਅਰਜੇ ਗਰਾਰੀ ਜਾਰੀ ਪਕਾਉਨੇ ਆ, ਜੇ ਅਰਜੇ ਗਰਾਰੀ ਲੈ ਬਾਕੀ ਲੈ ਬਾਕੀ ਸੱਜਣੋ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਜਿਹੜੇ ਸੱਜਣ ਨੇ ਮੈਸਾਂ ਬਾਹਰ ਵਾਲੇ ਬਾਇਰਾਂ ਨੇ ਵੀ ਫੋਨ ਕਰਦੇ ਨੇ, ਐਮਪੀ ਮਹਾਰਾਸ਼ਟਰ ਵਾਲੇ ਨੇ ਲੈਣੀਆਂ ਹੁੰਦੇ ਨੇ ਨਾ, ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ ਮੈਂ। ਬਾਈ ਨਾਲ ਸੰਪਰਕ ਕਰਕੇ ਰਹਿਣ ਸਹਿਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ। ਬਾਕੀ ਨਸ਼ਿਆਂ ਤੋਂ ਬਚ ਕੇ ਰਹੋ, ਇਹ ਕੋਈ ਬਾਹਲੇ ਜ਼ਰੂਰੀ ਵੀ ਨਹੀਂ ਹੈਗੇ ਜ਼ਿੰਦਗੀ 'ਚ ਹੈ।
ਕਦੇ ਕਦੇ ਲਾ ਕਦੇ ਕਦੇ ਲਾ ਲਾ ਲਿਆ ਕਰੋ ਐਂ ਤਾਂ ਹੁਣ ਤੱਕ ਕਰ
ਹਾਂ, ਕਦੇ ਕਦੇ ਨਾਗਣੀ ਜ਼ਰੂਰ ਖਾ ਲਿਆ ਕਰੋ ਵਧੀਆ, ਚਿੱਟੇ ਚੱਪੇ ਤੋਂ ਬਚ ਕੇ ਰਿਹਾ ਕਰੋ ਹਨਾ, ਮਾੜੇ ਨਸ਼ਿਆਂ ਤੋਂ ਬਚ ਕੇ ਰਿਹਾ ਕਰੋ।
ਨਾ ਚਿੱਟੇ ਇਹ ਮਾੜੇ ਨੇ, ਉਹ ਨਹੀਂ
ਇਹ ਵੀ ਯਾਰ ਕਦੇ ਕਦੇ ਨਾ ਖੂਨ ਗਾੜਾ ਹੋਣ ਲੱਗ ਜਾਂਦਾ, ਪਤਲਾ ਕਰ ਦਿੰਦੀ ਆ।
ਹਾਂ ਕਦੇ ਕਦੇ ਜ਼ਰੂਰੀ ਹੈ।
ਲੈ ਬਾਕੀ ਸਰਪੰਚ ਮਿਲ ਕੇ ਤੇਰੇ ਨਾਲ ਚੰਗਾ ਲੱਗਿਆ। ਓਕੇ ਬਾਈ, ਧੰਨਵਾਦ।
ਓਕੇ ਓਕੇ ਸਰ ਓਕੇ।
ਬਾਕੀ ਹਰੇਕ ਮੰਡੀ ਦੇ ਵਿੱਚ ਸੱਜਣਾ ਤਕਰੀਬਨ ਤਕਰੀਬਨ ਘੁੰਮਦਾ ਹੁੰਦਾ, ਕਿਉਂਕਿ ਦੂਰੋਂ ਯਾਰ ਲੁੱਕ ਵੱਖ ਹੋਣ ਕਰਕੇ ਨਾ ਪਛਾਣ ਬਾਈ ਦੀ ਦੂਰੋਂ ਆ ਜਾਂਦੀ ਆ।
ਭਰਾਵਾਂ ਦੀ ਕਿਰਪਾ, ਤੁਹਾਡਾ ਭਰਾਵਾਂ ਦਾ ਆਸ਼ੀਰਵਾਦ ਬਣਾ ਰਹੇ।
ਤੇ ਬਾਕੀ ਮਾਲ ਮੂਲ ਕਿਵੇਂ
ਬਾਕੀ ਇਹ ਰਕੇਸ਼ ਭਾਈ ਮੇਰੇ ਕੋਲੇ ਅੱਜ ਪਹਿਲੀ ਵਾਰ ਆਇਆ, ਵੀਡੀਓ ਚ ਰਿਹਾ ਰਕੇਸ਼ ਖੜਾ ਵੀਡੀਓ ਚ ਰਿਹਾ ਸੀ, ਇਹ ਬਾਬਾ ਫਾਰਮਿੰਗ ਚੈਨਲ ਵਾਲਿਆਂ ਨੇ ਵੀਡੀਓ ਪਾਈ ਸੀਗੀ, ਉਹ ਵੀਡੀਓ ਦੇ ਇੱਕ ਬੰਦਾ ਤੇ ਅੱਜ ਸਾਡਾ ਮੰਨ ਲਓ ਪਰਿਵਾਰਕ ਮੈਂਬਰ ਬਣ ਚੁੱਕੇ ਹਾਂ ਜੀ।
ਅੱਛਾ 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 ਅੱਛਾ, ਵਧੀਆ, ਮਤਲਬ ਪੁਰਾਣਾ ਸੰਪਰਕ ਬਣ ਗਿਆ।
ਹਾਂ
ਨਾਮ ਦੱਸ ਦਿਓ ਆਪਣਾ।
जी, राकेश राजपूत, मध्य प्रदेश, भोपाल।
ਅੱਛਾ, ਕਿੰਨੀ ਕੁ ਵਾਰ ਮੈਸਾਂ ਲੈ ਗਏ ਬਾਈ ਤੋਂ?
जी, फर्स्ट बार आए, पांच भैंसे लिए।
ਪਹਿਲੀ ਵਾਰ।
ਅੱਛਾ, ਪੰਜ ਭੈਂਸੇ ਲਈ। ਕਿਵੇਂ ਵਧੀਆ ਦਵਾਈ ਆ ਭੈਂਸ?
हाँ, एक नंबर है, बहुत अच्छी।
ਬਾਕੀ ਉੱਥੇ ਜਾ ਕੇ ਵੀ ਅਪਡੇਟ ਦੇਵੋਗੇ ਤੁਸੀਂ?
ਹਾਂ
जी जी।
आपके एरिया में कितने किलो वाली भैंस होती है महाराष्ट्र में?
एमपी में एमपी में ज़्यादा से ज़्यादा एंडिंग पंद्रह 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 सौ।
ਉਹ ਬਾਹਰੇ ਸੱਜਣ ਦਾ ਯਾਰ ਫੋਨ ਕਰਦੇ ਐਮਪੀ ਵਾਲੇ, ਕਹਿੰਦੇ ਸਾਡੇ ਪੰਜ ਕਿਲੋ ਵਾਲੀ ਹੁੰਦੀਆਂ ਨੇ, ਵੀ ਪੰਜ ਕੇਜੀ ਵਾਲੀ ਹੁੰਦੀ ਹੈ ਐਮਪੀ ਚ ਜ਼ਿਆਦਾ ਭੈਂਸ ਹੈ।
जी जी जी। हाँ जी।
ज्यादातर गांवों में पाँच छह केजी वाली होती है।
हाँ, लगभग।
वो पंद्रह पंद्रह वालियां तो वो ने ਜਿਹੜੀਆਂ ਪੰਜਾਬ ਚੋਂ ਗਈਆਂ।
वो भी हाँ, पंजाब से यहाँ से लेके जाते हैं, वो ही देती है।
अच्छा, आपकी जो उधर की ब्रीड है वो कितना दूध देती है?
वो वहाँ की ब्रीड सात से आठ के समथिंग, सात से आठ के जी।
सात से आठ केजी। ਉਹੀ ਗੱਲ ਆ ਵੀ ਚੰਗੇ ਟੀਕੇ ਵੀ ਲੱਗੇ ਤੁਹਾਡੇ ਵਾਲੇ ਸੱਜਣ ਭਰਾਉਣ ਹੁਣ ਚੰਗਾ ਸੀਮਨ ਵੀ ਲਵਾਇਆ ਕਰੋ ਉਧਰ ਮੈਸਾਂ ਲਿਜਾ ਕੇ।
जी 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 जी, बिल्कुल।
ਠੀਕ ਬਾਤ ਆ।
जी जी।
ਲੈ ਬਾਕੀ ਸੱਜਣਾ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ ਬਾਈ। ਇਦਾਂ ਹੀ ਸਰਪੰਚ ਸਾਹਿਬ ਨਾਲ ਕਿਸੇ ਹੋਰ ਮੰਡੀ ਤੇ ਵੀ ਸਰਪੰਚ ਨਾਲ ਮਿਲਿਆਵਾਂਗੇ।
ਓਕੇ
ਬੰਦਾ ਘੈਂਟ ਆ ਤੇ ਮਿਲ ਕੇ ਚੰਗਾ ਲੱਗਿਆ। Okay sir.
Okay sir.
ਲੈ ਸੱਜਣੋ, ਆ ਲੱਗਿਆ ਇੱਕ ਪਹਿਲੇ ਸੂਏ ਦੀ ਦਿਖਾਉਣ ਝੋਟੀ, ਮੂੰਹੋਂ ਚਾਰ ਦੰਦਾਂ ਤੇ ਥਣ ਥੁਣ ਵੀ ਐ ਲੱਗਿਆ ਬਾਈ ਪੂਰਾ ਚੰਗਾ, ਤੇ ਮਾਂਗਰ ਵੀ ਇਹਦੇ ਸੱਜਣੋਂ ਜੇ ਕਰ ਲਈਏ ਨਾ ਗੱਲ, ਕੱਟੀ ਆ ਬਾਈ ਮਾਂਗਰ ਇਹਦੇ। ਲੈ ਚੱਲ ਲੈ ਚੱਲ। ਬਾਕੀ ਫੇਸ ਕੁਆਲਿਟੀ ਵੀ ਚੰਗੀ ਆ, ਸਿੰਗ ਸੁੰਗ ਵੀ ਰਿੰਗ ਸਿੰਗ ਆ ਬਿਲਕੁਲ। ਤੇ ਮੇਨ ਗੱਲ ਆ ਨਾ ਜਿਹੜੀ ਸੱਜਣੋ, ਝੋਟੀ 'ਚ ਬਾਈ ਬਰੀਕੀਆਂ ਬਰੂਕੀਆਂ ਬਹੁਤ ਨੇ, ਉਹੀ ਗੱਲ ਆ, ਬਟਨ ਵਾਲੀ ਝੋਟੀ ਆ ਸੱਜਣੋ।
ਮਗਰ ਵੀ ਕੱਟੀ ਬਹੁਤ ਚੰਗੀ ਹੈ।
ਅੱਛਾ, ਮਾਂਗਰ ਵੀ ਕੱਟੀ ਆ ਇਹਦੇ। ਆ ਯਾਰ ਰੱਸਾ ਬੰਨ ਕੇ ਆ ਜਾ, ਡਿਟੇਲ ਦੱਸ ਦੇ ਇਹਦੀ ਹੁਣ।
ਆ ਇਧਰਲੇ ਬੰਨੇ ਨੂੰ ਹੋ ਜਾ, ਇਧਰਲੇ ਬੰਨੇ ਆ ਜਾ।
ਠੀਕ ਹੈ ਜੀ, ਠੀਕ ਹੈ।
ਲੈ ਪਹਿਲਾਂ ਤਾਂ ਤੇਰਾ ਜਿਹੜੇ ਸੱਜਣ ਪਹਿਲੀ ਵਾਰੀ ਦੇਖਦੇ ਨੇ ਨੌ ਦੱਸ ਦੇ, ਹੁਣ ਤਾਂ ਤੂੰ ਮੰਡੀਆਂ ਦੇ ਵਿੱਚ ਹੀ ਰਹਿਣਾ ਤਕਰੀਬਨ।
ਮੇਰਾ ਨਾਂ ਗੋਲਡੀ ਹੈ ਜੀ, ਸਿੱਖ ਹੈ ਜੀ।
ਗੋਲਡੀ ਸਿੱਖ ਵਾਲਾ ਮਾਲ ਦਬਾਉਂਦਾ ਰਹਿਣਾ ਬਾਹਰ ਦੇ ਬੈੜਾਂ ਨੂੰ ਹਨਾ।
ਅੱਜ ਲੈ ਕੇ ਆਂਦੀਆਂ ਝੋਟੀਆਂ।
ਅੱਛਾ, ਅੱਜ ਆਪਦੀਆਂ ਲੈ ਕੇ ਆ ਗਏ, ਵਪਾਰ ਦਾ ਕੰਮ ਵੀ ਛੇੜ ਲਿਆ ਹੈ।
ਹਾਂ, ਪਾਰ ਦਾ ਵੀ ਕਰ ਲਈਦਾ, ਲੈ ਲਈ ਦੀ ਚੰਗੀ ਚੀਜ਼ ਲੈ ਲਈ ਦੀ।
ਅੱਛਾ ਐ ਹੋ ਗਿਆ ਵੀ, ਅੱਛਾ ਵੀ ਨਾਲ ਨਾਲ ਹਨਾ ਵੀ ਰੋਟੀ ਜੇ ਉਧਰ ਥੋੜੀ ਜਿਹੀ ਘੱਟ ਮਿਲੇ ਤਾਂ ਇਧਰੋਂ ਇਧਰੋਂ ਖਾਨਾ ਪੂਰਤੀ ਹੋ ਜਾਂਦੀ ਆ।
ਹਾਂ, ਚੰਗੀ ਚੀਜ਼ ਤੇ ਚੰਗੀ ਚੀਜ਼ ਲੈ ਲਈ ਦੀ ਕਿਤੇ, ਠੀਕ ਹੈ ਨਾ।
ਉਹ ਉਹੀ ਗੱਲ ਆ ਸੱਜਣੋ, ਉਹੀ ਮੈਂ ਕਹਿਣਾ ਹੁੰਦਾ ਵੀ ਯਾਰ ਨਸ਼ਾ ਪਤਾ ਕਰਨ ਨਾਲੋਂ ਗੱਲ, ਹਾਂ ਗਲਤ ਕੰਮ ਕਰਨ ਨਾਲੋਂ ਯਾਰ ਮਿਹਨਤ ਬਈ ਮਿਹਨਤ ਜ਼ਰੂਰੀ ਆ ਹਨਾ।
ਹਾਂ ਯਾਰ, ਨਸ਼ਾ ਪੱਤਾ ਨਾ ਕਰੋ, ਮਿਹਨਤ ਕਰੋ, ਮਿਹਨਤ ਕਰਦੇ ਆ ਬਾਈ ਜੀ, ਮਿਹਨਤ।
ਇਹਦੇ ਕਿੰਨੇ ਪੈਸੇ ਮੰਗਦੇ ਆਪਾਂ?
ਇਹਦਾ ਮੁੱਲ ਆਪਾਂ ਸਾਰਾ ਇੱਕ ਪੱਚੀ ਮੰਗਦੇ ਹਾਂ, ਇੱਕ ਪੱਚੀ
ਸਾਰੀ ਇੱਕ ਪੱਚੀ ਅੱਧਾ ਦੇਣੀ ਕਿੰਨੇ ਦੀ ਆ ਲਾਸਟ?
ਹੈ ਜੀ। ਇਹ ਇੱਕ ਲੱਖ ਤੇ ਪੰਜ ਹਜ਼ਾਰ ਦੀ ਆਪਾਂ ਦੇਣੀ ਹੈ ਝੋਟੀ।
ਨੱਬੇ ਦੀ ਨਹੀਂ ਦਿੰਦੇ, ਤੇਜ਼ ਹੋ ਰਿਹਾ ਕੰਮ ਹੁਣ।
ਨਹੀਂ ਬਾਈ, ਵੱਧ ਮੁੱਲ ਲੱਗੀ ਜਾਂਦਾ।
ਅੱਛਾ ਮੁੱਲ ਲੱਗੀ ਜਾਂਦਾ, ਇੱਕ ਪੰਜ ਦੀ ਦੇਵਾਂਗੇ।
ਹਾਂ, ਇਹੋ ਜਿਹੀਆਂ ਧਨੌਲੇ ਬਾਈ ਵੇਚੀਆਂ ਸੀ ਇੱਕ ਦਸ ਪੰਦਰਾਂ ਪੰਦਰਾਂ ਨੂੰ, ਪਰ ਅੱਜ ਥੋੜਾ ਗਾਹਕ।
ਨੰਬਰ ਬੋਲ ਦੇ। ਉਹ ਚੱਲ ਉਹਦਾ ਮੰਡੀ ਮੰਡੀ ਵੇਖ ਹੁੰਦਾ, ਉਹਦੇ ਉਹਦੇ ਮੰਡੀ ਬਾਹਲੀ ਗਰਮ ਦੀ ਬਾਈ ਧਨੌਲੇ ਹਨਾ ਨਾ।
ਹਾਂ, ਉਹ ਜਿਹਾ। ਹਾਂ ਦੇਖੋ, ਸਾਰੀ ਪੂਛ ਬਲੈਕ ਹੈ,
ਬਾਕੀ ਥਣ ਥੁਣ ਤਾਂ ਚੰਗਾ ਲੱਗਿਆ ਸੱਜਣੋ, ਤੇ ਪੂੰਛ ਵੀ ਬਲੈਕ ਆ, ਤੇ ਝੋਟੀ ਹੈਗੀ ਵੀ ਹਜੇ ਪਹਿਲਾ ਸੂਆ, ਅੱਗੇ ਜਾ ਕੇ ਯਾਰ ਬਾਨ ਵਾਲੀ ਆਈਟਮ ਆ।
ਵੇਖ ਥਣ ਵੇਖ, ਇਹੋ ਜਿਹਾ ਲੱਗਦਾ ਨਹੀਂ ਕਿਸੇ ਨੂੰ, ਇਹੋ ਜਿਹਾ ਥਣ ਹਵਾਨਾ ਨਹੀਂ ਹਰੇਕ ਚੀਜ਼ ਨੂੰ ਲੱਗਦਾ ਜੀ, ਕੁਆਲਿਟੀ ਨਹੀਂ ਲੱਗਦੀ।
ਕਿੰਨੇ ਦੀ? ਇੱਕ ਪੰਜ ਦੀ। ਨੰਬਰ ਬੋਲ ਦੇ ਤੇਰਾ।
ਅਠਾਨਵੇਂ ਸੱਤ ਸੌ ਬਾਈ ਸੰਤਾਲੀ ਅੱਠ ਸੌ ਇਕਾਨਵੇਂ,
ਹਾਂਜੀ, ਇੱਕ ਵਾਰੀ ਫਿਰ ਬੋਲ ਦੇ।
ਅਠਾਨਵੇਂ ਸੱਤ ਸੌ ਬਾਈ ਸੰਤਾਲੀ ਅੱਠ ਸੌ ਇਕਾਨਵੇਂ।
ਹਾਂਜੀ, ਲੈ ਸੱਜਣੋ ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਕਿਸੇ ਵੀ ਮੇਰੇ ਵੀਰ ਨੇ ਕੋਈ ਡੰਗਰ ਲੈਣਾ ਹੋਵੇ ਆਪਣੇ ਨਏ ਤੇ, ਆਪਣੇ ਕੋਲੇ ਵੀ ਹੁੰਦੀਆਂ, ਆਪਾਂ ਦਵਾ ਵੀ ਦਿੰਨੇ ਪਿੰਡਾਂ 'ਚ
ਅੱਛਾ ਆਪਾਂ ਦੇ ਵੀ ਦਿੰਨੇ ਆ ਤੇ ਫੀਲਡ ਤੋਂ ਤੁਰ ਫਿਰ ਕੇ ਵੀ ਮਾਲ ਦਵਾ ਦਿੰਦੇ ਆ।
ਲੈ ਦਿੰਨੇ ਹਾਂ। ਹਾਂਜੀ ਹਾਂ,
ਲੈ ਸੱਜਣੋ ਗੋਲਡੀ ਨਾਲ ਕਰ ਲਿਓ ਬਾਈ ਸੰਪਰਕ, ਜਿਹੜੇ ਸੱਜਣ ਨੂੰ ਝੋਟੀ ਚਾਹੀਦੀ ਹੋਈ। ਧੰਨਵਾਦ ਜੀ।
ਧੰਨਵਾਦ।